ਦੇਸ਼ ਦੇ ਵੱਕਾਰੀ ਅਵਾਰਡਾਂ ਵਿੱਚ ਸ਼ੁਮਾਰ ਕੀਤੇ ਜਾਂਦੇ ਪ੍ਰੈਜ਼ੀਡੈਂਸ਼ੀਅਲ ਅਵਾਰਡਾਂ ਵਿੱਚ ਇਸ ਸਾਲ ਪੰਜਾਬ ਨੇ ਵੱਡੀ ਮੱਲ ਮਾਰੀ ਹੈ। ਇਸ ਸਾਲ ਪੰਦਰਾਂ ਅਵਾਰਡ ਦਿੱਤੇ ਜਾਣੇ ਨੇ, ਇਹਨਾਂ ਵਿੱਚੋਂ ਤੇਰਾਂ ਅਵਾਰਡ ਪੰਜਾਬ ਦੇ ਹਿੱਸੇ ਆਏ ਨੇ। ਚੰਡੀਗੜ੍ਹ ਵਿਖੇ ਇਹ ਜਾਣਕਾਰੀ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਇਹਨਾਂ ਅਵਾਰਡ ਜੇਤੂਆਂ ਨੂੰ ਦੇਸ਼ ਦੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿੱਧੂ ਨੇ ਕਿਹਾ ਕਿ ਅਜਿਹਾ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਐਨੇ ਮੁਲਾਜ਼ਮਾਂ ਨੂੰ ਇਹ ਵੱਕਾਰੀ ਅਵਾਰਡ ਮਿਲਿਆ ਹੋਵੇ। ਸਿੱਧੂ ਨੇ ਦੱਸਿਆ ਕਿ ਲੁਧਿਆਣਾ ਵਿੱਚ ਦੋ ਸਾਲ ਪਹਿਲਾਂ ਇੱਕ ਫੈਕਟਰੀ ਵਿੱਚ ਹੋਏ ਧਮਾਕੇ ਕਾਰਨ ਅੱਗ ਲੱਗੀ ਸੀ। ਉਸ ਦੌਰਾਨ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਕਈ ਲੋਕਾਂ ਦੀ ਜਾਨ ਬਚਾਈ ਸੀ। ਅਜਿਹੇ ਹੀ ਤੇਰਾਂ ਕਰਮਚਾਰੀਆਂ ਦੀ ਸੂਚੀ ਪੰਜਾਬ ਵੱਲੋਂ ਕੇਂਦਰ ਨੂੰ ਭੇਜੀ ਗਈ ਸੀ। ਇਹਨਾਂ ਵਿੱਚ ਕੁਝ ਕਰਮਚਾਰੀ ਉਹ ਵੀ ਨੇ ਜਿਨ੍ਹਾਂ ਡਿਊਟੀ ਨਿਭਾਉਂਦੇ ਹੋਏ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ। ਇਹਨਾਂ ਵਿੱਚ ਕੁਝ ਕਰਮਚਾਰੀ ਉਹ ਵੀ ਨੇ ਜਿਨ੍ਹਾਂ ਡਿਊਟੀ ਨਿਭਾਉਂਦੇ ਹੋਏ ਆਪਣੀ ਜਾਨ ਦੀ ਵੀ ਪਰਵਾਹ ਨਹੀਂ ਕੀਤੀ। ਸਿੱਧੂ ਨੇ ਅਵਾਰਡ ਹਾਸਲ ਕਰਨ ਵਾਲਿਆਂ ਅਤੇ ਮਰਨ ਉਪਰੰਤ ਜਿਨ੍ਹਾਂ ਨੂੰ ਅਵਾਰਡ ਮਿਲੇਗਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਨਮਾਨਿਤ ਵੀ ਕੀਤਾ।
ਅਵਾਰਡ ਹਿੰਦੁਸਤਾਨ ਦੀ ਗਵਰਨਮੈਂਟ ਵੱਲੋਂ ਪੰਜਾਬ 'ਚ ਕਿਸੇ ਨੂੰ ਨਹੀਂ ਦਿੱਤੇ ਗਏ। ਅਸੀਂ ਤੇਰਾਂ ਗੈਲੰਟਰੀ ਅਵਾਰਡ ਰეკਮੈਂਡ ਕੀਤੇ ਸੀਗੇ ਫਾਇਰ ਫਾਈਟਰਸ ਦੇ, ਕੁਝ ਪੋਸਥੂਮਸ ਸੀਗੇ, ਕੁਝ ਜਿਹੜੇ ਜਿਉਂਦੇ ਸੀਗੇ। ਪੰਦਰਾਂ ਚੋਂ ਪੰਦਰਾਂ ਅਵਾਰਡ ਸਾਰੇ ਹਿੰਦੁਸਤਾਨ 'ਚ ਦਿੱਤੇ ਗਏ ਨੇ ਗੈਲੰਟਰੀ ਅਵਾਰਡਸ, ਔਰ ਉਹਨਾਂ ਪੰਦਰਾਂ ਹਿੰਦੁਸਤਾਨ 'ਚ ਦਿੱਤੇ ਗਏ ਅਵਾਰਡ ਚੋਂ ਤੇਰਾਂ ਦੇ ਤੇਰਾਂ ਸਾਡੇ ਐਕਸੈਪਟ ਹੋਏ ਨੇ। All thirteen are present here. ਉਹਨਾਂ ਚੋਂ ਜਿਹਨਾਂ ਦੀ ਡੈਥ ਹੋ ਗਈ ਸੀ, ਉਹ ਉਹਨਾਂ ਦੇ ਵਿੱਚੋਂ ਅਸੀਂ ਪੰਜ ਦੇ ਦਿੱਤੇ ਸੀਗੇ ਉਹਨਾਂ ਨੂੰ। ਇਹ ਪ੍ਰੈਜ਼ੀਡੈਂਸ਼ੀਅਲ ਅਵਾਰਡਸ ਨੇ, make no mistake about, presidential awards ਨੇ, ਔਰ ਜਿਨ੍ਹਾਂ ਨੂੰ ਮਿਲਦੇ ਨੇ ਇਹ, ਉਹਨਾਂ ਨੂੰ ਪ੍ਰਤੀ ਮਹੀਨਾ ਤਿੰਨ ਹਜ਼ਾਰ ਰੁਪਏ ਸਪੈਸ਼ਲ ਅਲਾਉਂਸ ਮਿਲਦਾ ਜੀ, ਉਹਦੇ ਨਾਲ ਦੋ ਹਜ਼ਾਰ ਰੁਪਏ ਪਰ ਮੰਥ ਹੋਰ ਮਿਲਦਾ ਜੀ, ਪਚੱਤਰ ਪਰਸੈਂਟ ਡਿਸਕਾਊਂਟ ਔਨ ਜਰਨੀਜ਼ ਮਿਲਦਾ ਜੀ to be undertaken in economy class by Air India, first class ਤੇ ਸੈਕੰਡ ਕਲਾਸ ਦਾ A C sleeper complimentary card pass Indian Railway ਇਹਨਾਂ ਨੂੰ।
Seventy five percent
ਲੁਧਿਆਣੇ ਫਾਇਰ, ਲੁਧਿਆਣੇ ਵਾਲੇ ਤੇਰਾਂ ਦੇ ਤੇਰਾਂ ਐਕਸੈਪਟ ਹੋਏ ਨੇ। ਇਹ is first time, ਇਹ ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰ ਹੋਇਆ। ਸਭ ਤੋਂ ਵੱਡਾ ਪ੍ਰਮਾਣ ਹੈ ਕਿ ਪਹਿਲੀ ਵਾਰ ਜਦੋਂ ਫਾਇਰ ਵੀਕ ਮਨਾਇਆ ਸੀਗਾ, ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਨੇ ਐਡੀ ਜਾਂਬਾਜ਼ ਲੜਾਈ ਲੜੀ ਹੈ, ਇੰਨਾ ਔਖੀਆਂ ਪਰਿਸਥਿਤੀਆਂ ਦੇ ਵਿੱਚ ਲੜਾਈ ਲੜੀ ਹੈ, ਉਹਨਾਂ ਦੀ ਐਟਲੀਸਟ ਉਹਨਾਂ ਦੀ ਥੋੜੀ ਬਹੁਤ ਪੁੱਛ ਜਿਹੜੀ ਹੋਣੀ ਚਾਹੀਦੀ ਸੀਗੀ। ਅੱਜ ਉਹ ਦਿਨ ਵਡਭਾਗਾ ਆਇਆ ਕਿ ਅੱਜ ਸਾਰੇ ਖੁਸ਼ ਨੇ। ਨਹੀਂ ਤੇ ਇਹ ਲੋਕ ਕਹਿੰਦੇ ਸਾਨੂੰ ਪੁੱਛਦਾ ਨਹੀਂ, ਸਾਨੂੰ ਕਿਸੇ ਨੇ ਮਿਲਿਆ ਨਹੀਂ ਜੀ, ਸਾਨੂੰ ਕੋਈ ਉਦੋਂ ਬਾਅਦ ਕਿਸੇ ਨੇ ਬਾਤ ਨਹੀਂ ਪੁੱਛੀ।
ਵਿਧਾਇਕ ਕੁਲਬੀਰ ਸਿੰਘ ਜ਼ੀਰਾ ਦੀ ਬਹਾਲੀ ਬਾਰੇ ਪੁੱਛੇ ਸਵਾਲ ਤੇ ਸਿੱਧੂ ਨੇ ਕਿਹਾ ਕਿ ਉਹ ਸਾਡਾ ਆਪਣਾ ਸੀ, ਪਾਰਟੀ ਵੱਲੋਂ ਜ਼ੀਰਾ ਨੂੰ ਬਹਾਲ ਕਰ ਲਿਆ ਅਤੇ ਇਹ ਮਾਮਲਾ ਫਿਲਹਾਲ ਸੁਲਝਾ ਲਿਆ ਗਿਆ ਹੈ।
ਹਾ ਦਾ ਨਾਰਾ ਮਾਰਿਆ ਸੀ ਕੁਲਵੀਰ ਜੀਰਾ ਦੇ ਪੱਖ 'ਚ, ਉਹਨਾਂ ਨੂੰ ਅੱਜ ਬਹਾਲ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਤੇ ਇੱਕੋ ਹੀ ਨਾਰਾ ਮਾਰਿਆ ਸੀ ਬਈ ਉਹ ਚਾਲੀ ਤੀਹ ਚਾਲੀ ਹਜ਼ਾਰ ਦੇ ਉੱਤੇ ਜਿੱਤਣ ਵਾਲਾ ਐਮਐਲਏ ਹੈ, ਦੋ ਲੱਖ ਬੰਦਿਆਂ ਦੀ ਆਵਾਜ਼ ਹੈ, ਸਾਡੇ ਛੋਟੇ ਭਾਈ ਵਰਗਾ ਹੈ, ਉਹਨੂੰ ਇੱਜ਼ਤ ਅਸੀਂ ਦੇਣੀ ਦੇਣੀ ਹੈ। ਔਰ ਐਮਐਲਏ ਨੂੰ ਇੱਜ਼ਤ ਨਹੀਂ ਮਿਲਦੀ, ਐਮਐਲਏ ਦੇ ਪਿੱਛੇ ਜਿਹੜੇ ਦੋ ਲੱਖ ਬੰਦੇ ਖੜੇ ਹੁੰਦੇ ਆ ਉਹਦਾ ਸੁਣਨਾ ਚਾਹੀਦਾ, ਸੁਣਿਆ। ਔਰ ਮੈਂ ਇਹ ਵੀ ਕਿਹਾ ਸੀਗਾ ਵੀ ਸਾਡੇ ਸਰਪ੍ਰਸਤ ਜਿਹੜੇ ਨੇ ਇਸ ਗੱਲ ਨੂੰ ਸੁਲਝਾ ਦੇਣਗੇ, ਚਾਰ ਦੀਵਾਰੀ ਦੇ ਵਿੱਚ ਸੁਲਝਾ ਦੇਣਗੇ। ਅਸੀਂ we don't wash dirty linen in public, ਅਸੀਂ ਪ੍ਰੈਸ ਦੇ ਥਰੂ ਨਹੀਂ ਸੁਲਝਾਵਾਂਗੇ। ਉਹ ਸੁਲਝ ਗਈ ਹੈ ਔਰ ਜੋ ਮੈਂ ਕਿਹਾ ਸੀ ਉਹ ਬਿਲਕੁਲ ਸੱਚ ਹੋਇਆ ਗੱਲ।
ਚੰਡੀਗੜ੍ਹ ਤੋਂ ਦਰਸ਼ਨ ਸਿੰਘ ਖੋਖਰ ਦੀ ਰਿਪੋਰਟ।